ਫਾਜ਼ਿਲਕਾ ਦੇ ਪ੍ਰਧਾਨ ਮਦਨ ਲਾਲ ਵਢੇਰਾ ਜੀ, ਸਰਪੰਚ ਮੇਹਰ ਸਿੰਘ ਜੀ ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਨੇ ਸ਼੍ਰੀਮਤੀ ਰਾਮੋ ਬਾਈ ਜੀ, ਉਹਨਾਂ ਦੇ ਨਾਲ ਸਾਡੇ ਬਲਾਕ ਸੰਮਤੀ ਦੇ, ਤੁਹਾਡੇ ਆਪਣੇ ਪਿੰਡ ਦੇ ਨੇ, ਨਾਮ ਲੈਣ ਦੀ ਤਾਂ ਲੋੜ ਨਹੀਂ, ਪਿਆਰ ਵੇਖ ਕੇ ਪਤਾ ਲੱਗਦਾ ਪਿਆ, ਬਲਵੰਤ ਸਿੰਘ ਜੀ, ਜਿਨ੍ਹਾਂ ਨੂੰ ਆਰੇ ਵਾਲੇ ਦੇ ਨਾਂ ਤੋਂ ਮਸ਼ਹੂਰ ਨੇ। ਦੋਨੋਂ ਪਰਿਵਾਰ ਆਰੇ ਵਾਲੇ ਨੇ।
ਨੰਬਰਦਾਰ, ਅੱਗੇ ਆ ਜਾ ਯਾਰ।
ਦੋਵੇਂ ਪਰਿਵਾਰ ਆਰੇ ਵਾਲੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, 14 ਤਰੀਕ ਨੂੰ ਵੋਟਾਂ ਜਾ ਰਹੀਆਂ ਹੈ। ਪਹਿਲੀ ਗੱਲ ਤਾਂ ਤੁਹਾਡਾ ਪਿਆਰ ਵੇਖ ਕੇ ਹੀ ਲੱਗਦਾ ਪਿਆ ਵੀ ਆਪਣੀਆਂ ਦੋਨੋਂ ਸੀਟਾਂ ਹੀ ਜਿੱਤਿਆ ਵੀ। ਤੇ ਉਸ ਤੋਂ ਬਾਅਦ ਨਾਮ ਦੱਸਣ ਦੀ ਲੋੜ ਨਹੀਂ, ਜਦੋਂ ਵੀ ਤੁਸੀਂ ਹੁਣ ਵੋਟ ਪਾਉਣ ਜਾਣਾ, ਸਿਰਫ ਤੁਸੀਂ ਇੱਕੋ ਨਿਸ਼ਾਨ ਵੇਖਣਾ ਹੈ, ਹੱਥ ਦੇ ਨਿਸ਼ਾਨ, ਪੰਜੇ ਦਾ ਨਿਸ਼ਾਨ। ਤੇ ਤੁਹਾਡੇ ਸਾਰੇ ਅੱਗੇ ਬੇਨਤੀ ਹੈ, ਜਿਵੇਂ ਜਿਵੇਂ ਟਾਈਮ ਨੇੜੇ ਹੈ ਵੀ ਸੈਮੀਫਾਈਨਲ ਦੇ ਰੂਪ ਵਿੱਚ ਵੇਖਿਆ ਜਾ ਰਿਹਾ ਜਿਹੜੇ ਇਲੈਕਸ਼ਨ ਆ ਰਹੇ ਨੇ, ਤੇ ਤੁਹਾਡੀ ਇੱਕ ਇੱਕ ਵੋਟ ਆਪਣੇ ਕਾਂਗਰਸ ਦੇ ਹੱਥ ਮਜ਼ਬੂਤ ਕਰੇਗੀ। ਤੁਹਾਡੇ ਆਪਣੇ ਨੇਤਾ ਜਿਹੜੇ ਤੁਹਾਡਾ, ਜਿਹਨੂੰ ਤੁਸੀਂ ਜੋ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਦਵਿੰਦਰ ਸਿੰਘ ਘੁਬਾਇਆ ਜੀ ਦੇ ਹੱਥ ਮਜ਼ਬੂਤ ਕਰੇਗੀ। ਬਸ ਐਵੇਂ ਹੀ ਤੁਹਾਡੇ ਪਿਆਰ ਦੀ ਲੋੜ ਹੈ। ਹੁਣ ਮੈਂ ਬੇਨਤੀ ਕਰਾਂਗਾ ਆਪਣੇ ਸਰਪੰਚ ਸਾਹਿਬ ਮੇਹਰ ਸਿੰਘ ਜੀ ਤੁਹਾਡੇ ਅੱਗੇ 2 ਮਿੰਟ ਲਾਣਗੇ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਤਾਂ ਬੀਬੀਆਂ ਵੀ ਤੁਹਾਡੇ ਕਿਸੇ ਦੇ ਭਰਾ, ਕਿਸੇ ਦੇ ਚਾਚੇ ਤਾਏ ਨੇੜੇ ਹੀ ਆ ਜਾਓ ਤਾਂ ਵਧੀਆ ਯਾਰ, ਇਹੋ ਤਾਂ ਸਾਂਝ ਹੈ ਪੁੱਤਰ। ਇਹੋ ਜਿਹੇ ਵੇਲਿਆਂ ਦਾ ਅਸੀਂ ਜਿੱਥੇ ਵੀਰ ਬੈਠੇ, ਬਜ਼ੁਰਗ ਬੈਠੇ ਨੇ, ਇਹ ਕੀ ਮੰਗੀਏ ਵੀ ਤੇ ਮੇਰੇ ਦਾਦਕੇ ਲੱਖਾਂ ਕਰਾਈਆਂ। ਤੇ ਵੀ ਇੱਥੇ ਵੋਟ ਸਾਨੂੰ ਜ਼ਿਆਦਾ ਦਲੀਲਾਂ ਦੇਵਣ ਦੀ ਲੋੜ ਹੈ, ਵੋਟ ਸਾਡੀ ਹੈ, ਸਾਡੇ ਬਗੈਰ ਕਿਹਦੇ ਜਾਏਗੀ? ਸੋ ਸਾਥੀਓ, ਉਹ ਵੇਲਾ ਅੱਜ ਫਿਰ ਯਾਦ ਆਇਆ ਹੈ। ਤਾਂ ਅਸੀਂ ਇਸ ਪਿੰਡ ਤੇ, ਇੱਥੋਂ ਦੇ ਵੋਟਰਾਂ ਤੇ, ਇੱਥੋਂ ਸਮਾਜ ਦੇ ਲੋਕਾਂ, ਨਵੀਂ ਪੀੜ੍ਹੀ, ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਮੇਰਾ ਖਿਆਲ ਹੈ ਇੰਨਾ ਕੋਈ ਸਾਨੂੰ ਵੋਟਾਂ ਦੀ ਪਰ ਉਹ ਹੱਥਾਂ ਜੋੜੀ ਕਰਨ ਦੀ ਲੋੜ ਨਹੀਂ। ਅਸੀਂ ਹੱਥਾਂ ਜੋੜੀ ਕਰਨ ਆਪ ਜੀ ਦੇ ਪਿੰਡ ਤਾਂ ਹੈ ਕਿ ਇਹ ਨਹੀਂ ਸੋਚਣਾ ਕਿ ਜ਼ਿਲ੍ਹਾ ਬਲਾਕ ਸੰਮਤੀ ਦਾ ਬੰਦਾ ਸਾਡਾ ਇੱਥੋਂ ਪਿੰਡ ਦਾ ਖੜਾ ਹੈ ਤਾਂ ਅਸੀਂ ਪਿੰਡ ਤੇ ਹੀ ਸਹਿਮਤ ਹੋਈਏ। ਨਹੀਂ, ਬਲਾਕ ਸੰਮਤੀ ਵੀ ਸਾਡੀ ਸੀਟ ਹੈ, ਜ਼ਿਲ੍ਹਾ ਪ੍ਰੀਸ਼ਦ ਵੀ ਸਾਡੀ ਸੀਟ ਹੈ। ਤਾਂ ਜਿੱਥੇ ਵੀ ਕਿਸੇ ਦਾ ਕੋਈ ਪਿੰਡਾਂ 'ਚ ਅੱਗੇ ਜਿਹੜਾ ਜਿਹੜਾ ਸਰਕਲ ਆਪਣਾ ਹੈ, ਜਿੱਥੇ ਵੀ ਕਿਸੇ ਦਾ ਰਿਸ਼ਤੇਦਾਰ ਹੈ, ਸੱਜਣ ਮਿੱਤਰ ਹੈ, ਜਿੱਥੇ ਬਣਦੀ ਹੈ, ਉੱਥੇ ਆਪਣੀ ਹਰ ਵੀਰ ਨੂੰ ਔਰ ਭੈਣਾਂ ਨੂੰ, ਬਜ਼ੁਰਗਾਂ ਨੂੰ ਮੈਂ ਬੇਨਤੀ ਕਰਾਂਗਾ, ਉਹਨੂੰ ਵਾਹ ਲਾ ਕੇ ਤੇ ਆਪਾਂ ਆਵਦੇ ਕੈਂਡੀਡੇਟ ਜਿਹੜੇ ਉਹ ਜਿਤਾਈਏ ਔਰ ਕਾਂਗਰਸ ਦੇ ਹੱਥ ਮਜ਼ਬੂਤ ਕਰੀਏ। ਸੋ ਇੱਕ ਛੋਟੀ ਜਿਹੀ ਮੈਂ ਗੱਲ ਅੱਗੇ ਹੋਰ ਕਰਨਾ।
ਝਾੜੂ ਵਾਲਿਆਂ ਤੇ ਲਾ ਲਓ, ਸਮਣਾ ਤੇ ਲਾ ਲਓ, ਜਦੋਂ ਖੜਾ ਹੈ, ਮੇਰਾ ਖਿਆਲ ਆਪਾਂ ਸੱਜੇ ਨਹੀਂ ਵੇਖਿਆ, ਖੱਬੇ ਨਹੀਂ ਵੇਖਿਆ, ਕੋਈ ਇਹ ਨਹੀਂ ਵੇਖੀ ਕਿ ਸਾਡਾ ਕੋਈ ਕੰਮ ਕੀਤਾ ਹੈ। ਇੱਥੇ ਤੱਕ ਕਹਿ ਲਓ ਕਿ ਕੋਈ ਸਾਡੇ ਘਰੇ ਬੋਰੀਆਂ ਨਹੀਂ ਉਹ ਪੱਟਦਾ ਰਿਹਾ। ਆਪਾਂ ਸਾਰਿਆਂ ਸੋਚਿਆ ਵੀ ਯਾਰ ਬਦਲਾ, ਨਵਾਂ ਬੰਦਾ ਕੁਛ ਲੈ ਰਹੀ, ਜਿਸ ਨਹੀਂ ਪਾਣੀ ਹੈ, ਉਹ ਵੋਟਾਂ ਆਪਾਂ ਪਾਈਆਂ। ਜਦੋਂ ਵੋਟਾਂ ਪਾਈਆਂ, ਉਹਨੂੰ ਤਾਕਤ ਆਈ, ਜਿਹੜੇ ਪਿੰਡ ਪਿੰਡ ਜਾ ਕੇ ਵਾਅਦੇ ਉਹ ਬੰਦਾ ਕਰਦਾ ਸੀ, ਮੈਂ ਉਹ ਕਰਾਂਗਾ, ਕਰਾਂ, ਬੀਬੀਆਂ ਦੇ ਉਹ ਵੇਖ ਲਓ ਵੀ ਜਾਂ ਜਿੱਤ ਆਈ ਤਾਂ 1000 ਰੁਪਈਆ ਉਹਦੇ ਖਾਤੇ 'ਚ ਪੈ ਜਾਏਗਾ। ਕੋਈ ਕਿਸੇ ਦੀ ਸਿਫਾਰਸ਼ ਕਰਨ ਦੀ ਲੋੜ ਨਹੀਂ। ਉਹ ਮੇਰਾ ਨੰਬਰ ਖੜਾ ਤੇ ਮੇਰੇ ਨੰਬਰ ਤੇ ਫੋਨ ਕਰੋ। ਇਹ ਸਮਣੇ ਦੀਆਂ ਗੱਲਾਂ ਕਿ ਮੈਂ ਐਡਾ ਬੱਚਾ ਵੀ ਆਵੇ ਤਾਂ ਕੰਮ ਕਰਾਂਗਾ। ਤੋ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਉਹ ਕਿੰਨੇ ਕੁ ਇਸ ਵੇਲੇ ਲੋਕ ਉਹਦੇ ਤੇ ਰਾਜ਼ੀ ਹਨ, ਕਿੰਨੇ ਕੁ ਲੋਕਾਂ ਦੇ ਕੰਮ ਕਰਦੇ ਨੇ। ਇੱਕ ਹੋਰ ਬੜੀ ਵੱਡੀ ਮਾਰ ਆ ਰਹੀ ਆਪਾਂ ਨੂੰ, ਜਿਹੜੀ ਉਹ ਚੰਦ ਦਿਨਾਂ 'ਚ ਅਸੀਂ ਕੋਈ ਕਾਂਗਰਸ ਨਾ ਜਿਤਾਇਆ, ਇਕਜੁੱਟਤਾ ਨਾ ਵਿਖਾਈ, ਤੋ ਸਾਡੇ ਤੇ ਇੱਕ ਹੋਰ ਬੱਦਲ ਕੜਕ ਰਿਹਾ। ਉਹ ਕਿਹੜਾ? ਕਿ ਆਹ ਜਿਹੜੀ ਬਿਜਲੀ ਆਪਾਂ ਬਾਲ ਰਹੇ ਹਾਂ ਨਾ, ਇਹ ਨਿੱਜੀਕਰਨ ਵਪਾਰੀਆਂ ਨੂੰ ਦੇ ਰਹੇ। ਜੇ ਬਿਜਲੀ ਸਾਡੀ ਇਹ ਨਿੱਜੀਕਰਨ ਹੋ ਗਈ, ਆਪਣੀ ਮਰਜ਼ੀ ਦੇ ਉਹ ਕੇਬਲਾਂ ਪਾਉਣ, ਮਰਜ਼ੀ ਦੇ ਉਹ ਮੀਟਰ ਲਾਣਗੇ, ਤਾਂ ਸਾਨੂੰ ਇੰਨਾ ਕੁ ਜਿਹੜਾ ਉਹ ਇਹਦਾ ਪੈਸਾ ਭਰਨਾ ਪਏਗਾ, ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਮਤਲਬ ਪੜ੍ਹਾ ਸਕਦੇ, ਬੱਚਿਆਂ ਨੂੰ ਨਹੀਂ ਸਹੀ ਢੰਗ ਨਾਲ ਕੱਪੜਾ ਦੇ ਸਕਦੇ, ਤਾਂ ਇਹ ਇੱਕ ਨਵਾਂ ਬੱਦਲ ਸਾਡੇ ਤੇ ਕੜਕ ਪੈਣਾ, ਜਿਹੜਾ ਉਹ ਅਸੀਂ ਬਿੱਲ ਭਰਾਂਗੇ ਕਿ ਆਪਣੇ ਸਮਾਜ, ਆਪਣੇ ਘਰ ਨੂੰ ਚਲਾਵਾਂਗੇ। ਉਸ ਤੋਂ ਅੱਗੇ ਇੱਕ ਲਾ ਲਓ, ਆਹ ਕੱਲ੍ਹ ਜਿਹੜਾ ਕਰੋਪੀ ਆਈ, ਤਬਾਹੀ ਮਚ ਗਈ, ਉਹ ਵੀ ਤਾਂ ਆਪਣੇ ਭਰਾ ਨੇ। ਫਲੱਡ ਆਇਆ ਹੈ, ਖੁਦਾਈ ਆਫਤ, ਪਰ ਉਸ ਆਫਤ ਨੇ ਇੱਕ ਦੁਨੀਆ ਨੂੰ ਪਲਟ ਕੇ ਥੱਲੇ ਰੱਖ ਦਿੱਤਾ। ਅੱਜ ਤੱਕ ਵੀ ਸਾਥੀਓ, ਕਈ ਘਰ ਹਨ ਜਿਹੜੇ ਜਿਨ੍ਹਾਂ ਦੇ ਮਕਾਨ ਡਿੱਗ ਪਏ ਹਨ, ਉਹ ਰੱਬ ਆਸਰੇ ਤਰਪਾਲਾਂ ਦੇ ਥੱਲੇ ਅੱਜ ਤੱਕ ਵੀ ਬੈਠੇ ਨੇ। ਤਾਂ ਧੰਨ ਸ਼ਾਬਾਸ਼ ਉਹਨਾਂ ਲੋਕਾਂ ਦਾ, ਕੋਈ ਕਿਦੋਂ ਕਿਦੋਂ ਕਈ ਸਟੇਟਾਂ ਤੋਂ ਆ ਕੇ ਤੇ ਉਹ ਆਪਣੇ ਲੋਕਾਂ ਦੀ ਮਦਦ ਕਰ ਰਹੇ ਨੇ। ਇੱਥੇ ਤੱਕ ਟਰੈਕਟਰ, ਖਾਦਾਂ, ਬੀਜ, ਹੋਰਾਂ ਪਰਾਂ ਨਿੱਕ ਉਹਨਾਂ ਦੇ ਬੱਚੇ ਜੀਣ, ਬੜਾ ਕੁਝ ਕੀਤਾ। ਪਰ ਇਸ ਨਿਕੰਮੀ ਸਰਕਾਰ ਨੇ, ਇਸ ਨਿਕੰਮੀ ਸਰਕਾਰ ਨੇ ਅੱਜ ਤੱਕ ਇੰਨੀ ਫਸਲ ਤਬਾਹ ਹੋ ਗਈ, ਇੰਨੇ ਦਿਆਂਗੇ, ਇੰਨੇ ਦਵਾਨੀ ਨਹੀਂ ਦਿੱਤੀ। ਚੰਦ ਬੰਦਿਆਂ ਨੂੰ ਚੈੱਕ ਕਈਆਂ ਨੂੰ ਆਏ, ਉਹ ਉਲਟਾ ਸਾਨੂੰ ਆਪਸ ਵਿੱਚ ਲੜਾ ਦਿੱਤਾ। ਸੋ ਸਾਥੀਓ, ਮੈਂ ਆਪਾਂ ਐਮਐਲਏ ਸਾਹਿਬ ਤੋਂ ਸੁਣੀਆਂ, ਅੱਗੇ ਕਾਫੀ ਪਿੰਡ ਨਾ ਜ਼ਿਆਦਾ ਕੁਛ ਅੱਗੇ ਕੁਛ ਕਹਿੰਦਾ, ਆਪ ਜੀ ਨੂੰ ਬੇਨਤੀ ਕਰਾਂਗਾ, ਕਿ ਕਿਸੇ ਦਾ ਕੋਈ ਗਿਲਾ ਸ਼ਿਕਵਾ ਗੁਆਂਢ ਮੱਥੇ ਪਿੰਡ 'ਚ ਹੋਵੇ ਤਾਂ ਉਹ ਗਿਲਾ ਸ਼ਿਕਵਾ ਨਹੀਂ ਵੀ ਆਹ ਫਲਾਣਾ ਕੇਹਰ ਸਿੰਘ ਆਉਂਦੇ ਤੇ ਮੈਂ ਤਾਂ ਮੇਹਰ ਸਿੰਘ ਦੀ ਕਿਉਂ ਮੰਨਾਂ, ਮੇਹਰ ਸਿੰਘ ਆਉਂਦੇ ਤੇ ਸ਼ੇਰ ਸਿੰਘ ਦੀ ਕਿਉਂ ਮੰਨਾਂ। ਨਹੀਂ, ਉਹ ਸਾਰੇ ਗਿਲੇ ਸ਼ਿਕਵੇ ਭੁੱਲ ਕੇ ਇੱਕ ਇੱਕ ਵੋਟ ਜਿਹੜੀ ਕਾਂਗਰਸ ਨੂੰ ਉਹਦੇ ਪੰਜੇ ਦੇ ਨਿਸ਼ਾਨ ਤੇ ਲਾ ਦਿਓ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀ ਹੋਵੇ ਤੇ ਚਾਹੇ ਬਲਾਕ ਸੰਮਤੀ ਦੀ ਹੋਵੇ। ਅੱਗੇ ਉਹ ਵੀ ਕਾਕਾ ਦੱਸ ਹੀ ਗਿਆ ਵੀ ਦੋਵੇਂ ਆਰੇ ਵਾਲੇ। ਤੇ ਮਾਲਕ ਕਰੇ ਆਪਾਂ ਜਿਤਾ ਜਾਈਏ ਤੇ ਆਰੇ ਵਾਲਿਆਂ ਦੀ ਲੱਕੜੀਆਂ ਹੀ ਸਿੱਧੀਆਂ ਤੇ ਬੰਦੇ ਤਰ੍ਹਾਂ ਨਾਲ ਅਸੀਂ ਤੁਹਾਨੂੰ ਸਿੱਧਾ ਕਰ ਦੇਣਾ। ਨਾਲ ਪਬਲਿਕ ਦੇ ਟੁਰੋ, ਲੋਕਾਂ ਦੇ ਕੰਮ ਜਿੰਨੀ ਕੁ ਤੁਹਾਡੇ ਕੋਲ ਤਾਕਤ ਹੈ ਕਰੋ, ਕਾਂਗਰਸ ਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਤੇ ਨੇਕ ਕੰਮ ਕਰਨਗੇ ਆਪਣੇ ਬੱਚੇ। ਸੋ ਮੈਂ ਫਿਰ ਦੁਬਾਰਾ ਨਗਰ ਵਾਸੀਆਂ ਨੂੰ ਬੇਨਤੀ ਕਰਨਾ, ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ, ਪਰ ਉਹ ਨਹੀਂ ਰਿਹਾ ਜਾਂਦਾ। ਸਾਡੇ ਪਿੰਡ ਆਪਣੇ ਇਸ ਲੱਖਾ ਕੜਾਈਆਂ ਥੋੜ੍ਹੀ ਜਿਹੀ ਕਹਾਣੀ ਚੱਲਦੀ ਵੀ ਆਹ ਖੋਤੇ ਕਾ ਵਲ ਹੈ ਤੇ ਆਹ ਹਜ਼ਾਰੀ ਕਾ ਵਲ ਹੈ। ਠੀਕ ਹੈ, ਵਲ ਚੱਲਦੇ ਰਹਿੰਦੇ, ਪਰ ਅਸੀਂ ਨਾ ਤਾਂ ਖੁਸ਼ੀ ਦੇ ਕੰਮਾਂ ਤੋਂ ਇੱਕ ਦੂਜੇ ਤੋਂ ਦੂਰ ਹੋ ਸਕਨੇ ਆਂ, ਨਾ ਗਮੀ ਦੇ ਕੰਮਾਂ। ਕੋਈ ਮੌਤ ਹੋਵੇ ਤੇ ਨਾ ਕੋਈ ਹਜ਼ਾਰੀ ਕਾ ਵੇਖਿਆ ਜਾਂਦਾ, ਨਾ ਖੋਤੇ ਕਾ, ਆਪਾਂ ਸਾਰੇ ਇੱਕ ਦੂਜੇ ਦਾ ਦੁੱਖ ਸੁੱਖ ਵੰਡਦੇ ਹਾਂ। ਹੁਣ ਵੀ ਇਹ ਹੈ ਕਿ ਜੇ ਕਿਸੇ ਦਾ ਕੋਈ ਪੱਖ ਰੱਖੇ ਵੀ ਇਹਨਾਂ ਬੱਚਿਆਂ ਦਾ, ਉਹ ਨਹੀਂ ਵੇਂਹਦੇ ਵੀ ਕਿਹੜਾ ਹਜ਼ਾਰੀ ਕਾ, ਕਿਹੜਾ ਖੋਤੇ, ਉਹ ਸਾਰਿਆਂ ਦਾ ਇੱਕ ਦੂਜੇ ਦਾ ਮੇਲ ਹੈ, ਵੱਡਿਆਂ ਦਾ ਮੇਲ ਹੈ, ਬੀਬੀਆਂ ਦਾ ਮੇਲ ਹੈ, ਤਾਂ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਆਪਣੇ ਨਾਲ ਜੋੜਨਾ ਹੈ। ਸੋ ਮੈਂ ਇੰਨਾ ਕੁਛ ਕਹਿੰਦਾ ਰਜ਼ਾ ਲਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਆਵਦੇ ਦਿਲੋਂ ਕਰਦਾ, ਸਾਰੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਇਸ ਤੋਂ ਬਾਅਦ ਰੱਬ ਦਾ ਨਾਂ ਤੇ ਜ਼ਰੂਰੀ ਹੁੰਦਾ ਹੈ ਤੇ ਲੈਣਾ ਵੀ ਚਾਹੀਦਾ ਹੈ। ਤੇ ਇਸ ਅੱਗੇ ਆਪਣਾ ਵੋਟਾਂ ਦਾ ਚੱਲ ਪਿਆ ਹੈ ਜਿਹੜਾ, ਇਹ ਆਪਾਂ ਵੋਟਾਂ ਵੀ ਪਾਉਣੀਆਂ ਤੇ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ ਵੀ ਮਿਲਣਾ ਹੈ। ਟਾਈਮ ਬਹੁਤ ਥੋੜ੍ਹਾ ਹੈ, ਇਸ ਕਰਕੇ ਥੋੜ੍ਹਾ ਥੋੜ੍ਹਾ ਟਾਈਮ ਸਾਰੇ ਵੀਰਾਂ ਨੂੰ ਦੇਵਾਂਗੇ। ਤੇ ਮੇਰੇ ਮਨੋਂ ਹੱਥ ਜੋੜ ਕੇ ਬੇਨਤੀ ਹੈ, ਬੀਬੀ ਰਾਮੋ ਬਾਈ ਸਾਡੇ ਚੇਅਰਮੈਨ ਵੱਡੇ ਖਲੋ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਤੇ, ਅਸੀਂ ਉਹਨੂੰ ਵੀ ਹੱਥ ਮਜ਼ਬੂਤ ਕਰਨੇ ਹਨ। ਤੁਸੀਂ ਮੈਨੂੰ ਵੀ, ਬਲਵੰਤ ਸਿੰਘ ਨੂੰ ਵੀ ਵੋਟਾਂ ਪਾਉਣੀਆਂ ਹਨ, ਕਾਂਗਰਸ ਪਾਰਟੀ ਨੂੰ ਵੀ ਪਾਉਣੀਆਂ ਹਨ। ਅਗਾਂਹ ਆਉਣ ਵਾਲੀ 27 ਆਪਣੇ ਇਲੈਕਸ਼ਨ ਆ ਰਹੇ ਨੇ 27 ਨੂੰ, ਉਹ ਆਪਾਂ ਵੱਧ ਤੋਂ ਵੱਧ ਸ਼ੇਰ ਸਿੰਘ ਘੁਬਾਇਆ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਹਨ। ਕਿਹੜੀ ਵੀ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੰਦਾ ਕਿਸੇ ਨੂੰ ਵੀ, ਕੋਈ ਦੇਸ਼ਾਂ 'ਚ ਹੈ, ਵਿਦੇਸ਼ਾਂ 'ਚ ਹੈ, ਸਾਰੇ ਆਪਣੇ ਇੰਡੀਆ ਦੇ ਵਿੱਚ ਕਾਂਗਰਸ ਨੂੰ ਹੀ ਵੋਟ ਪਾਓ ਤੇ ਕਾਂਗਰਸ ਦੀ ਕਾਮਯਾਬੀ ਕਰੋ। ਜੋ ਵੀ ਕੋਈ ਕੰਮ ਹੁੰਦਾ ਹੈ, ਇਹ ਆਪਣੇ ਘੁਬਾਇਆ ਸਾਹਿਬ ਪਰਿਵਾਰ ਮੁੱਢੇ ਬੈਠੇ ਨੇ, ਜਿਸ ਵੇਲੇ ਮਰਜ਼ੀ ਜਾ ਕੇ ਆਪਾਂ ਇਹਨਾਂ ਕੋਲ ਕੰਮ ਲੈ ਸਕਨੇ ਹਾਂ। ਇਹਨਾਂ ਅੱਗੇ ਆਪਣੀ ਬਹੁਤ ਫਰਿਆਦ ਚੱਲਦੀ ਹੈ ਸਾਰੇ ਭੈਣ ਭਰਾਵਾਂ ਦੀ। ਤੇ ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੇ ਨਿਵਾਸੀਓ, ਵੀਰੋ ਔਰ ਭੈਣੋ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈਗੀ ਵੀਰੋ, ਇਲੈਕਸ਼ਨ ਆਪਣੇ ਸਿਰ ਤੇ ਆ ਗਿਆ ਹੈ। ਵੱਧ ਤੋਂ ਵੱਧ ਵੋਟਾਂ ਜਿਹੜੀਆਂ ਆਪਾਂ ਪਾ ਕੇ ਇਹਨਾਂ ਦਾ ਦੋਵਾਂ ਦਾ ਹੱਥ ਕਾਮਯਾਬ ਕਰੀਏ। ਬੀਬੀ ਭੈਣ ਰਾਮੋ ਬਾਈ ਜ਼ਿਲ੍ਹਾ ਪ੍ਰੀਸ਼ਦ ਤੋਂ ਹਨ, ਸਰਦਾਰ ਬਲਵੰਤ ਸਿੰਘ ਇਹ ਆਪਣੇ ਪਿੰਡ ਲੱਖੇ ਕੇ ਉਤਾੜ ਤੋਂ ਹੈਗੇ ਨੇ। ਇਹ ਨਹੀਂ ਖੜੇ ਹੈਗੇ ਨੇ, ਇਹ ਸਾਰੇ ਆਪਾਂ ਖੜੇ ਹੈਗੇ ਆ। ਇਹ ਹੈਗਾ ਸਾਰਿਆਂ ਦੀ ਵੋਟ ਜਿਹੜੀ ਹੈਗੀ ਮਿਹਨਤ ਕੀਮਤੀ ਹੈਗੀ ਆ। ਕੋਈ ਗੁੱਸਾ ਗਿਲਾ ਹੈਗਾ ਕਿਸੇ ਤਰ੍ਹਾਂ ਦਾ ਵੀ ਛੱਡ ਕੇ ਆਪਾਂ ਇਹਨਾਂ ਨੂੰ ਵੋਟ ਪਾਈਏ। ਵੋਟ ਪਾਉਣ ਤੇ
ਸਾਡੇ ਨੰਬਰਦਾਰ ਜੀ, ਸਾਡੇ ਰਾਮ ਸਿੰਘ ਜੀ ਲਾਧੂਕਾ ਤੋਂ, ਸਾਰੇ ਹੀ ਸਤਿਕਾਰਯੋਗ ਸਾਡੇ ਜਿਹੜੇ ਕੈਂਡੀਡੇਟ ਨੇ ਸ਼੍ਰੀਮਤੀ ਰਾਮੋ ਬਾਈ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਔਰ ਬਲਾਕ ਸੰਮਤੀ ਦੇ ਬਲਵੰਤ ਸਿੰਘ ਜੀ, ਤੁਸੀਂ ਬੜੇ ਚੰਗੀ ਤਰ੍ਹਾਂ ਜਾਣਦੇ ਹੋ। ਸੋ ਸਾਰੇ ਹੀ ਸਤਿਕਾਰਯੋਗ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ 14 ਤਰੀਕ ਨੂੰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਹੋਣ ਜਾ ਰਹੇ ਹੈ, ਇਹ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਮੈਂ ਸਮਝਦਾ ਕਿ ਬਹੁਤ ਹੀ ਅਹਿਮ ਇਲੈਕਸ਼ਨ ਹੈ। ਪਿੱਛੇ ਜੋ ਆਪਣੀ ਸਰਕਾਰ ਵੇਲੇ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਬਣੀ ਸੀ, ਉਦੋਂ ਕਰੋੜਾਂ ਰੁਪਏ ਦੇ ਫੰਡ ਕਾਂਗਰਸ ਸਰਕਾਰ ਨੇ ਸੰਮਤੀਆਂ ਨੂੰ ਦਿੱਤੇ, ਜ਼ਿਲ੍ਹਾ ਪ੍ਰੀਸ਼ਦ ਨੂੰ ਦਿੱਤੇ ਔਰ ਪਿੰਡਾਂ ਦੇ ਵਿੱਚ ਮੈਂ ਸਮਝਦਾ ਕਿ ਡਿਵੈਲਪਮੈਂਟ ਬੜੇ ਜੰਗੀ ਪੱਧਰ ਤੇ ਹੋਈ। ਇਸ ਪਿੰਡ ਦੀ ਵੀ ਡਿਵੈਲਪਮੈਂਟ ਮੈਂ ਸਮਝਦਾ ਕਿ ਜੇ ਕੰਮ ਹੋਏ, ਉਦੋਂ ਆਪਣੀ ਸਰਕਾਰ ਵੇਲੇ ਡਿਵੈਲਪਮੈਂਟ ਹੋਈ ਹੈ, ਚਾਹੇ ਉਹ ਸਕੂਲ ਦੀ ਹੈ, ਚਾਹੇ ਨਗਰ ਦੀ ਹੈ। ਇਸ ਸਰਕਾਰ ਨੇ ਤਾਂ ਅੱਜ 4 ਸਾਲ ਹੋ ਗਏ, 1 ਰੁਪਈਆ ਨਹੀਂ ਕਿਸੇ ਪੰਚਾਇਤ ਨੂੰ ਦਿੱਤਾ, ਕਿਸੇ ਪਿੰਡ ਨੂੰ ਦਿੱਤਾ। ਸਿਰਫ ਸ਼ੋਸ਼ੇਬਾਜ਼ੀ, ਡਰਾਮੇਬਾਜ਼ੀ ਉਹ ਕਰਦੇ ਹੈ। ਅੱਜ ਆਹ ਲੈਟਰ ਵੰਡ ਤੇ, ਅੱਜ ਉਹ ਲੈਟਰ ਵੰਡ ਤੇ। ਸਿਰਫ ਉਹ ਸੈਂਟਰ ਦਾ ਵਿੱਤ ਕਮਿਸ਼ਨ ਦਾ ਪੈਸਾ ਉਹ ਪਹਿਲਾਂ ਹੀ ਸਰਪੰਚਾਂ ਦੇ ਖਾਤਿਆਂ 'ਚ ਆਇਆ ਹੋਇਆ। ਕੋਈ ਇਹਨਾਂ ਦੀ ਕੋਈ ਉਪਲਬਧੀ ਨਹੀਂ ਇਹਨਾਂ ਦੀ ਸਰਕਾਰ ਦੀ ਕਿ ਇਹਨਾਂ ਨੇ ਕਿਸੇ ਪੰਚਾਇਤ ਨੂੰ ਕੋਈ ਲੱਖ ਰੁਪਈਆ ਵੀ ਕਿਸੇ ਨੂੰ ਦਿੱਤਾ ਹੋਵੇ। ਉਲਟਾ ਸਰਪੰਚਾਂ ਦੇ ਕੰਮ ਰੋਕ ਦਿੰਦੇ ਆ ਔਰ ਪੈਸੇ ਜਿਹੜੇ ਆ ਲੋਕਾਂ ਕੋਲੋਂ ਲੈਂਦੇ ਆ, ਚਾਹੇ ਸਰਪੰਚਾਂ ਕੋਲ ਲੈਣ, ਲੋਕਾਂ ਕੋਲੋਂ ਲੈਣ। ਔਰ ਪਹਿਲੀ ਵਾਰ ਹੋਇਆ ਕਿ ਜਿਹੜੇ ਐਮਐਲਏ ਹੈ ਲੋਕਾਂ ਦੀ ਜੇਬਾਂ ਤੇ ਡਾਕਾ ਮਾਰਦੇ ਆ। 5-500 ਰੁਪਈਆ ਉਹਨਾਂ ਦਾ ਬਾਪੂ ਲਈ ਜਾਂਦਾ ਹੈ, 2-200 ਰੁਪਈਆ ਲੈ ਕੇ ਜਿੱਧਰ ਮਰਜ਼ੀ ਮੋਟਰਸਾਈਕਲ ਤੇ ਉਹਨਾਂ ਨੂੰ ਚੜ੍ਹਾਓ ਤੇ ਜਿਹੜੇ ਮਰਜ਼ੀ ਅਫਸਰ ਕੋਲ ਲੈ ਜਾਓ। ਪਹਿਲੀ ਵਾਰ ਹੋਇਆ। ਔਰ ਉਲਟਾ ਕੰਮ ਕਰਨ ਦੀ ਬਜਾਏ ਇਹਨਾਂ ਨੇ ਕਰਪਸ਼ਨ ਇੰਨੀ ਕਰਤੀ। ਇਹ ਕਹਿੰਦੇ ਸੀ ਕਿ ਅਬ ਕਰਪਸ਼ਨ ਅਸੀਂ ਖਤਮ ਕਰ ਦਿਆਂਗੇ। ਅੱਜ ਜਿਹੜੇ ਮਰਜ਼ੀ ਥਾਣੇ ਚਲੇ ਜਾਓ, ਕਚਹਿਰੀ ਚਲੇ ਜਾਓ, ਜਿਹੜੇ ਮਰਜ਼ੀ ਸਰਕਾਰੀ ਦਫ਼ਤਰ 'ਚ ਚਲੇ ਜਾਓ, ਜਿਹੜੇ ਪੈਸੇ ਤੋਂ ਬਿਨਾਂ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ। ਔਰ ਦੁੱਗਣੇ ਤਿਗਣੇ ਜਿਹੜੇ ਪੈਸੇ ਦੇਣੇ ਪੈਂਦੇ ਤਾਂ ਜਾ ਕੇ ਕਿਸੇ ਦੀ ਸੁਣਵਾਈ ਹੁੰਦੀ, ਨਹੀਂ ਤਾਂ ਆਮ ਗਰੀਬ ਬੰਦੇ, ਆਮ ਬੰਦੇ ਦੀ ਤਾਂ ਸੁਣਵਾਈ ਹੈ ਹੀ ਨਹੀਂ। ਜਿੱਥੇ ਕਹਿੰਦੇ ਸੀ ਕਿ ਅਸੀਂ ਆਮ ਆਦਮੀਆਂ ਦੀ ਸਰਕਾਰ ਲਿਆਵਾਂਗੇ, ਔਰ ਇਹ ਤਾਂ ਬੜੇ ਖਾਸ ਬਣੇ ਪਏ, ਬੜੇ ਵੱਡੇ ਬਣ ਗਏ, ਪੈਸਾ ਲੁੱਟ ਲੁੱਟ ਇਹਨਾਂ ਨੇ ਬਹੁਤ ਆਪਦੀ ਜਾਇਦਾਦ ਬਣਾ ਲਈ। ਸੋ ਹਮੇਸ਼ਾ ਇਹਨਾਂ ਗਰੀਬਾਂ ਨੂੰ ਮਾਰਿਆ ਹੈ, ਜਿਹੜੇ ਗੱਲਾਂ ਕਰਦੇ ਸੀ ਕਿ ਅਸੀਂ ਆਮ ਆਦਮੀ, ਆਮ ਸਰਕਾਰ ਆਊਗੀ। ਔਰ ਪਿਛਲਾ ਕਾਂਗਰਸ ਦਾ ਰਾਜ ਵੀ ਤੁਸੀਂ ਯਾਦ ਕਰੋ ਕਿ ਕਿੰਨੇ ਪੈਸੇ, ਫੰਡ, ਡਿਵੈਲਪਮੈਂਟ ਕਿੰਨੀ ਹੋਈ। ਔਰ ਸਾਡੇ ਪਰਿਵਾਰ ਨੂੰ ਤੁਸੀਂ ਜਿੰਨਾ ਮਾਣ ਸਤਿਕਾਰ ਇੱਜ਼ਤ ਦਿੱਤਾ ਹੈ, ਉਹਦਾ ਅਸੀਂ ਅਹਿਸਾਨ ਵੀ ਕਦੇ ਨਹੀਂ ਲਾਹ ਸਕਦੇ। ਪਿੱਛੇ MP election ਹੋਇਆ, ਤੁਸੀਂ ਤੀਜੀ ਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਵੱਡੀ ਲੀਡ ਨਾਲ ਇਹਨਾਂ ਪਿੰਡਾਂ ਨੇ ਜਿਤਾ ਕੇ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ। ਤੁਸੀਂ ਮੈਨੂੰ ਵੀ ਇੱਥੋਂ ਦੀ ਨੁਮਾਇੰਦਗੀ ਕਰਨ ਦਾ ਮਾਣ ਦਿੱਤਾ ਹੈ। ਸੋ ਸਾਡਾ ਪਰਿਵਾਰ ਕਦੇ ਤੁਹਾਡਾ ਅਹਿਸਾਨ ਨਹੀਂ ਲਾਹ ਸਕਦਾ, ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਦੋਂ ਮਰਜ਼ੀ ਆਵਾਜ਼ ਮਾਰੋ, ਗੁਆਂਢ ਪਿੰਡ ਹੈ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਸਿੱਧਾ ਫੋਨ ਤੇ ਕੋਈ ਕੰਮ ਹੋਵੇ, ਅਸੀਂ ਹਾਜ਼ਰ ਬੈਠੇ ਹਾਂ। ਸੋ ਬੇਨਤੀ ਇਹ ਹੈ ਕਿ ਆਪਾਂ ਜਿਹੜੇ ਕੈਂਡੀਡੇਟ ਨੇ, ਇਹਨਾਂ ਨੂੰ ਆਪਾਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਈਏ, ਤਾਂ ਕਿ ਇਹਨਾਂ ਦੀ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਵੱਜੇ, ਜਿਹੜੇ ਕਹਿੰਦੇ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ, ਹਜ਼ਾਰ ਹਜ਼ਾਰ ਬੀਬੀਆਂ ਨੂੰ ਲਾਰਾ ਲਾਇਆ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਪਾਵਾਂਗੇ। ਅੱਜ 4 ਸਾਲ ਹੋ ਗਏ, 1 ਰੁਪਈਆ ਨਹੀਂ ਕਿਸੇ ਦੇ ਕੋਈ ਖਾਤੇ ਆਇਆ। ਸਿਰਫ ਝੂਠ ਔਰ ਜੁਮਲੇਬਾਜ਼ੀ ਕਰਕੇ ਇਹਨਾਂ ਨੇ ਸਰਕਾਰ ਬਣਾਈ ਸੀ। ਸੋ ਇਹ ਉਲਟਾ ਇਹਨਾਂ ਨੇ ਕਰਜ਼ਾ ਚੜ੍ਹਾਤਾ। ਆ ਪਿੱਛੇ ਬਿਜਲੀ ਦਾ ਜਿਹੜਾ ਨਿੱਜੀਕਰਨ ਕਰਨ ਦੀ ਪਿਛਲੇ ਪਿੰਡ ਇੱਕ ਜਥੇਬੰਦੀ ਨੇ ਆਵਾਜ਼ ਚੱਕੀ। ਸੋ ਇਹਨਾਂ ਨੇ ਪੰਜਾਬ ਦੇ ਸਿਰ ਤੇ ਕਰਜ਼ਾ ਹੀ ਚੜ੍ਹਾਇਆ ਹੈ, ਕੁਝ ਕੀਤਾ ਨਹੀਂ, ਕੰਮ ਨਹੀਂ ਕੀਤਾ। ਹੁਣ ਇਹ ਬਿਜਲੀ ਨੂੰ ਵੀ ਜਿਹੜਾ ਪ੍ਰਾਈਵੇਟ ਕਰਨਾ ਚਾਹੁੰਦੇ, ਸੋ ਉਹਦੇ ਲਈ ਵੀ ਅਸੀਂ ਉਹਨਾਂ ਦੇ ਨਾਲ ਖੜਾਂਗੇ ਔਰ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਨਹੀਂ ਹੋਣ ਦਿਆਂਗੇ। ਅੱਜ ਚਿੱਪ ਵਾਲੇ ਮੀਟਰ, ਇਹ ਤਾਂ ਕਹਿੰਦੇ ਸੀ ਅਸੀਂ ਬਿਜਲੀ ਜਿਹੜੀ ਫ੍ਰੀ ਕਰ ਦਿਆਂਗੇ, ਫ੍ਰੀ ਮਿਲੇਗੀ ਸਾਰਿਆਂ ਨੂੰ। ਉਲਟਾ ਹੁਣ ਇਹ ਤਾਂ ਚਿੱਪਾਂ ਵਾਲੇ ਮੀਟਰ ਲਾਈ ਜਾਂਦੇ ਆ ਔਰ ਬਿਜਲੀ ਦਾ ਬਿੱਲ ਤੁਸੀਂ ਵੇਖ ਲਓ, ਉਹਨਾਂ ਦੇ ਦੁੱਗਣੇ ਤਿਗਣੇ ਆ ਗਏ। ਸੋ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਨਾ ਹੈ, ਲੁੱਟਣਾ ਹੈ, ਹੋਰ ਇਹਨਾਂ ਨੇ ਕੋਈ ਸਹੂਲਤ ਨਹੀਂ ਪੰਜਾਬ ਦੇ ਲੋਕਾਂ ਨੂੰ ਦੇਣੀ। ਸਾਰਾ ਪੈਸਾ ਲੁੱਟ ਕੇ ਸਾਰਾ ਦਿੱਲੀ ਵੱਲ ਲਈ ਜਾਂਦੇ, ਚਾਹੇ ਉਹ ਕੇਜਰੀਵਾਲ ਹੈ ਇਹਨਾਂ ਦਾ, ਚਾਹੇ ਕੋਈ ਚੱਢਾ ਹੈ, ਚਾਹੇ ਕੋਈ ਹੋਰ ਹੈ। ਸੋ ਇਹਨਾਂ ਤੋਂ ਬਚੀਏ ਆਪਾਂ। ਸੋ ਆਹ ਜਿਹੜੀ 2027 ਚ ਇਲੈਕਸ਼ਨ ਆਣਾ ਹੈ, ਸੋ ਮੈਨੂੰ ਪਤਾ ਹੈ ਤੁਸੀਂ ਮਨ ਸਾਰੇ ਬਣਾਈ ਬੈਠੇ ਹੋ। 27 ਦਾ ਜਿਹੜਾ ਇਲੈਕਸ਼ਨ ਆ, ਉਹਦੀ ਨੀਂਹ ਜਿਹੜੀ ਆਪਾਂ ਇਹਨਾਂ ਇਲੈਕਸ਼ਨਾਂ ਤੋਂ ਰੱਖਣੀ ਹੈ। ਆਪਾਂ ਬਲਵੰਤ ਸਿੰਘ ਜੀ ਨੂੰ ਔਰ ਮਾਤਾ ਰਾਮੋ ਬਾਈ ਜੀ ਨੂੰ ਵੱਧ ਤੋਂ ਵੱਧ ਲੀਡ ਇੱਥੋਂ ਇਸ ਪਿੰਡ ਦੇ ਵਿੱਚੋਂ ਦੇ ਕੇ ਇਹਨਾਂ ਨੂੰ ਆਪਾਂ ਇਲੈਕਸ਼ਨ ਜਿਤਾਈਏ, ਤਾਂ ਕਿ ਆਉਣ ਵਾਲੇ 27 ਦੇ ਇਲੈਕਸ਼ਨ ਦੀ, ਜਿਹੜਾ ਵਿਧਾਨ ਸਭਾ ਦਾ ਇਲੈਕਸ਼ਨ ਆਣਾ, ਉਹਦੀ ਨੀਂਹ ਰੱਖੀ ਜਾਏ ਔਰ ਕਾਂਗਰਸ ਪਾਰਟੀ ਨੂੰ ਜਿਹੜਾ ਹੋਰ ਮਜ਼ਬੂਤ ਕਰੀਏ। ਔਰ ਸਾਡੀ ਸਾਰੀ ਟੀਮ, ਸਾਡੇ ਬਲਾਕ ਪ੍ਰਧਾਨ, ਸਾਰੀ ਕਾਂਗਰਸ ਦੀ ਟੀਮ ਤੁਹਾਡੇ ਨਾਲ ਖੜ੍ਹੀ ਹੈ, ਜਿੱਥੇ ਵੀ ਲੋੜ ਪਵੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਸ ਆਉਣ ਵਾਲੀ 14 ਤਰੀਕ ਨੂੰ ਪੋਲਿੰਗ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਜਿਹੜੀ ਇੱਕ ਇੱਕ ਵੋਟ ਆਪਣੀ ਜਿਹੜੀ ਹੈ ਕਾਂਗਰਸ ਪਾਰਟੀ ਦੀ, ਉਹ ਰਵੇ ਨਾ। ਕਈ ਵਾਰੀ ਕੋਈ ਆਲਸ ਕਰ ਜਾਂਦਾ ਵੀ ਚਲੋ ਕੋਈ ਨਹੀਂ, ਇਹ ਤਾਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਹੈਗੀ ਹੈ, ਕੋਈ ਨਹੀਂ, ਪਰ ਆਲਸ ਨਹੀਂ ਕਰਨਾ। ਵੋਟ ਜਿਹੜੀ ਉਹ ਆਪਦੀ ਇਸਤੇਮਾਲ ਜ਼ਰੂਰ ਕਰਕੇ ਆਣਾ, ਵੋਟ ਜਿਹੜੀ ਹੈ ਉਹ ਪੋਲ ਕਰਕੇ ਆਣੀ ਹੈ ਔਰ ਇੱਕ ਇੱਕ ਵੋਟ ਕਾਂਗਰਸ ਦੇ ਹੱਕ 'ਚ ਪਾਓ। ਸੋ ਇਨ੍ਹਾਂ ਹੀ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।